ਜੀਓ, ਤੱਤ ਗੁਰਮਤਿ ਗਿਆਨ YouTube channel ਨੂੰ ਵੇਖਣ, ਸੁਣਨ ਪਸੰਦ ਕਰਨ ਵਾਲਿਓ, ਸਾਰੇ ਇੱਕ ਵਾਰੀ ਸਾਹਿਬ ਜੀ ਦੇ ਚਰਨਾਂ ਵਿੱਚ ਸੀਸ ਝੁਕਾਉਂਦੇ ਆ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿਛਲੇ ਦਿਨਾਂ 'ਚ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਲੰਘ ਕੇ ਗਿਆ ਤੇ ਬਹੁਤ ਸਾਰੇ ਇਕੱਠ ਵੀ ਹੋਏ ਨੇ, ਤਾਂ ਬਹੁਤ ਸਾਰੇ ਚੰਗੇ ਸੁਝਾਅ ਵੀ ਲੋਕਾਂ ਵੱਲੋਂ ਆਏ ਨੇ ਤੇ ਕੁਝ ਇੱਕ ਸੰਕੀਰਨ ਸੋਚ ਵਾਲਿਆਂ ਵੱਲੋਂ ਉਲਟ-ਪੁਲਟ ਗੱਲਾਂ ਵੀ ਕੀਤੀਆਂ ਜਾਂਦੀਆਂ ਨੇ। ਇੱਕ ਤਾਂ ਮੈਨੂੰ ਉੱਥੇ ਦੁਖਦਾਈ ਪੱਖ ਇਹ ਵੀ ਲੱਗਿਆ ਕਿ ਜਿਹੜੇ ਨੌਜਵਾਨ ਕੁਝ ਟੋਪੀਆਂ ਲੈ ਕੇ ਇਸ ਸਮੇਂ ਤੇ ਆਏ ਸੀ ਯਾਤਰਾ ਵਾਸਤੇ, ਤੇ ਉਹਨਾਂ ਟੋਪੀਆਂ ਵਾਲਿਆਂ ਦਾ ਕੁਝ ਅਖੌਤੀ ਨਿਹੰਗ ਜਥੇਬੰਦੀਆਂ ਦੇ ਨੌਜਵਾਨਾਂ ਨੇ ਅਪਮਾਨ ਕੀਤਾ, ਟੋਪੀਆਂ ਉਤਰਵਾ ਲਈਆਂ ਤੇ ਉਹਨਾਂ ਦੀਆਂ ਟੋਪੀਆਂ ਸੋਟੀਆਂ ਤੇ ਟੰਗ ਕੇ ਉਹਨਾਂ ਦਾ ਅਪਮਾਨ ਕੀਤਾ ਗਿਆ। ਸੈਂਕੜੇ ਦੀ ਗਿਣਤੀ ਵਿੱਚ ਟੋਪੀਆਂ ਉਤਾਰੀਆਂ ਗਈਆਂ। ਇਹ ਬਹੁਤ ਦੁਖਦਾਈ ਪੱਖ ਸੀ। ਜਿਹੜੇ ਅਖੌਤੀ ਜਥੇਦਾਰ ਪੁਜਾਰੀ ਨੇ, ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਅਤੇ ਹੋਰ ਜਿਹੜੇ ਜ਼ਿੰਮੇਵਾਰ ਬੰਦੇ ਨੇ, ਉਹਨਾਂ ਦੀਆਂ ਕਿਸੇ ਦੀਆਂ ਅੱਖਾਂ ਨਹੀਂ ਖੁੱਲੀਆਂ ਕਿ ਇਹਨਾਂ ਆਏ ਨੌਜਵਾਨਾਂ ਨਾਲ ਇੰਨਾ ਭੱਦਾ ਵਿਹਾਰ ਨਹੀਂ ਕਰੀਦਾ। ਪਿਆਰ ਸਤਿਕਾਰ ਨਾਲ ਜਿਹੜੀ ਗੱਲ ਸਮਝਾਉਣੀ ਹੈ ਉਹ ਸਮਝਾ ਦਿਓ। ਟੋਪੀਆਂ ਉਤਾਰ ਕੇ ਸਿੱਟਣੀਆਂ, ਲਾਠੀਆਂ ਤੇ ਟੰਗ ਕੇ ਉਹਨਾਂ ਦਾ ਅਪਮਾਨ ਕਰਦੇ ਰਹਿਣਾ, ਇਹ ਬਹੁਤ ਦੁਖਦਾਈ ਹੈ। ਖੈਰ, ਆਪਾਂ ਅਗਲੇ ਇਸ ਵਿਸ਼ੇ ਵੱਲ ਆਉਨੇ ਆ। ਪਿਛਲੇ ਸਾਲ ਇਹਨਾਂ ਹੀ ਦਿਨਾਂ 'ਚ ਭਾਰਤ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਵਾਸਤੇ ਵੀਰ ਬਾਲ ਦਿਵਸ ਦਾ ਸਨਮਾਨ ਕੀਤਾ ਗਿਆ ਸੀ। ਇੱਕ ਖਿਤਾਬ ਦਿੱਤਾ ਗਿਆ ਸੀ ਕਿ ਅਸੀਂ ਇਹਨਾਂ ਦਾ ਪੂਰੇ ਭਾਰਤ ਦੇ ਵਿੱਚ ਵੀਰ ਬਾਲ ਦਿਵਸ ਕਹਿ ਕੇ ਸਨਮਾਨ ਕਰਦੇ ਹਾਂ ਅਤੇ ਇਹਨਾਂ ਦਾ ਇਹ ਯਾਦਗਾਰੀ ਦਿਨ ਮਨਾਇਆ ਕਰਾਂਗੇ। ਪਰ ਸਾਡੇ ਚੌਧਰੀਆਂ ਨੂੰ ਹੋਰ ਤਾਂ ਕੁਝ ਆਉਂਦਾ ਨਹੀਂ ਸੀ। ਕਹਿੰਦੇ ਜੀ ਇਹ ਵੀਰ ਬਾਲ ਕਿਉਂ ਆਖਿਆ? ਕਿਉਂਕਿ ਇਹ ਤਾਂ ਸਾਡੇ ਬਾਬੇ ਨੇ, ਇਹ ਤਾਂ ਸਾਡੇ ਸਾਹਿਬਜ਼ਾਦੇ ਨੇ। ਪਰ ਤੁਸੀਂ ਆਪਣੇ ਕੰਨ ਖੋਲ ਕੇ, ਅੱਖਾਂ ਖੋਲ ਕੇ, ਦਿਮਾਗ ਖੋਲ ਕੇ ਆਪ ਉੱਥੇ ਅਤੇ ਹੋਰ ਕਿਸੇ ਵੀ ਥਾਂ ਦੇ ਉੱਤੇ ਜਦੋਂ ਸਾਹਿਬਜ਼ਾਦਿਆਂ ਬਾਰੇ ਕੋਈ ਪ੍ਰੋਗਰਾਮ ਹੁੰਦਾ, ਉੱਥੇ ਬੁਲਾਰਿਆਂ ਨੂੰ ਆਮ ਬੋਲਦੇ ਸੁਣੋਗੇ ਕਿ ਛੋਟੀ ਛੋਟੀ ਉਮਰ ਦੇ ਮਾਸੂਮ ਜਿੰਦਾਂ ਸੀ, ਛੋਟੀ ਉਮਰ ਦੇ ਬਾਲਕ ਸੀ, ਉਹਨਾਂ ਦੇ ਤਾਂ ਹਾਲੇ ਉਮਰਾਂ 7 ਸਾਲ ਤੇ 9 ਸਾਲ ਸੀ ਤੇ ਜ਼ਾਲਮਾਂ ਨੇ ਉਹਨਾਂ ਤੇ ਵੀ ਤਰਸ ਨਹੀਂ ਕੀਤਾ, ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ। ਬਾਰ-ਬਾਰ ਤੁਸੀਂ ਉਹਨਾਂ ਨੂੰ ਬਾਲਕ ਅਤੇ ਮਾਸੂਮ ਜਿੰਦਾ ਅੱਜ ਤੱਕ ਕਹਿ ਰਹੇ ਹੋ ਤੇ ਜਦੋਂ ਦਿਲ ਕਰਦਾ ਉਦੋਂ ਬਾਬਾ ਜੀ ਵੀ ਕਹਿ ਲੈਂਦੇ ਹੋ, ਜਦੋਂ ਦਿਲ ਕਰਦਾ ਉਦੋਂ ਸਾਹਿਬਜ਼ਾਦੇ ਵੀ ਕਹਿ ਲੈਂਦੇ ਹੋ। ਪਰ ਜੇ ਭਾਰਤ ਸਰਕਾਰ ਨੇ ਆਪਣੀ ਭਾਸ਼ਾ ਦੇ ਵਿੱਚ ਜਿਹੜਾ ਕਿ ਇੱਕ ਬਹਾਦਰ ਨੂੰ, ਇੱਕ ਯੋਧੇ ਨੂੰ ਵੀਰ ਆਖਿਆ ਜਾਂਦਾ ਹੈ, ਜੇ ਉਹਨਾਂ ਨੇ ਵੀਰ ਸ਼ਬਦ ਵਰਤ ਲਿਆ ਤਾਂ ਤੁਹਾਨੂੰ ਇਹ ਬਹੁਤ ਚੁੱਭਿਆ, ਬਹੁਤ ਬੁਰਾ ਲੱਗਿਆ।
ਤੇ ਸ਼ਾਇਦ ਤੁਹਾਨੂੰ ਭਾਰਤ ਦੇ ਵਿੱਚ ਪ੍ਰਚਲਿਤ ਮਾਨਤਾ ਪ੍ਰਾਪਤ ਲਗਭਗ 28 ਬੋਲੀਆਂ, ਉਹਨਾਂ ਸਾਰੀਆਂ ਦੇ ਵਿੱਚ ਜੇ ਇਹ ਵੀਰ ਬਾਲ ਦਿਵਸ ਅਨੁਵਾਦ ਕਰਨਾ ਹੋਵੇ, ਫਿਰ ਕਿਹੜੇ ਤਰੀਕੇ ਨਾਲ ਇਹਦਾ ਅਨੁਵਾਦ ਕਰੋਗੇ? ਅਸੀਂ ਪੰਜਾਬੀ ਦੇ ਵਿੱਚ ਤਾਂ ਬਹਾਦਰ ਕਹਿ ਦਿੰਦੇ ਆ, ਤੇ ਫਿਰ ਜਿਹੜੀਆਂ ਇੱਥੇ 28 ਭਾਸ਼ਾਵਾਂ ਚੱਲ ਰਹੀਆਂ ਨੇ ਉਹਨਾਂ 'ਚ ਕੀ ਆਖੋਗੇ ਤੁਸੀਂ? ਹਿੰਦੀ ਦੇ ਵਿੱਚ ਵੀਰ ਮੈਨੇ ਬਹਾਦਰ ਹੁੰਦਾ, ਤੇ ਇਹਨਾਂ ਨੇ ਕੋਈ ਅਪਮਾਨ ਨਹੀਂ ਕੀਤਾ, ਬਹਾਦਰ ਸ਼ਬਦ ਵਰਤਿਆ, ਤੇ ਅਸੀਂ ਵੀ ਤਾਂ ਬਹਾਦਰ ਹੀ ਕਹਿੰਦੇ ਆ। ਜਿਹੜਾ ਸਾਹਿਬਜ਼ਾਦੇ ਸ਼ਬਦ ਜਾਂ ਬਾਬਾ ਜੀ ਸ਼ਬਦ, ਇਹਦੀ ਵਿਆਖਿਆ ਕਰਨੀ ਪੈਂਦੀ ਹੈ ਤਾਂ ਕਿਤੇ ਜਾ ਕੇ ਸਮਝ ਆਉਂਦਾ। ਇਹ ਸਿਰਫ ਸਿੱਖਾਂ ਤੱਕ ਸੀਮਤ ਹੈ। ਭਾਈ ਤੁਸੀਂ ਤਾਂ ਗੁਰਬਾਣੀ ਨੂੰ ਵੀ ਪੰਜਾਬ ਤੱਕ ਜਾਂ ਸਿੱਖਾਂ ਤੱਕ, ਆਪੋ ਆਪਣੀਆਂ ਜਥੇਬੰਦੀਆਂ ਤੱਕ ਸੀਮਤ ਕਰ ਦਿੱਤਾ। ਦੁਨੀਆ ਭਰ ਦੇ ਵਿੱਚ ਤੁਸੀਂ ਤਾਂ ਗੁਰਬਾਣੀ ਵੀ ਅਨੁਵਾਦ ਕਰਕੇ ਨਹੀਂ ਭੇਜ ਸਕੇ। ਅੱਜ ਤੱਕ ਕੋਈ ਟੀਮ ਇਹੋ ਜਿਹੀ ਨਹੀਂ ਬਣ ਸਕੀ ਜਿਹੜਾ ਹਿੰਦੀ 'ਚ, ਅੰਗਰੇਜ਼ੀ 'ਚ, ਜਰਮਨ, ਫਰੈਂਚ, ਲੈਟਨ ਆਦਿਕ ਇਹਨਾਂ ਹੋਰ ਭਾਸ਼ਾਵਾਂ 'ਚ, ਤੇਲਗੂ, ਤਾਮਿਲ ਅਤੇ ਬਿਹਾਰੀ, ਬੰਗਾਲੀ ਭਾਸ਼ਾਵਾਂ 'ਚ ਕੋਈ ਅਨੁਵਾਦ ਕਰਕੇ ਵਧੀਆ ਢੰਗ ਦੇ ਨਾਲ ਪੋਥੀਆਂ, ਗੁਟਕੇ ਗੁਰੂ ਗ੍ਰੰਥ ਸਾਹਿਬ ਦੇ ਅਨੁਵਾਦ ਕਰਕੇ ਭੇਜ ਸਕੇ। ਤੁਸੀਂ ਤਾਂ ਇਹ ਵੀ ਨਹੀਂ ਭੇਜ ਸਕੇ ਤੇ ਆਪਣੇ ਕੱਲਾ ਵੀਰਵਾਲ ਤੇ ਲੜਨ ਜੋਗੇ ਰਹਿ ਗਏ ਹੋ, ਹੋਰ ਤਾਂ ਅੱਗੇ ਵਧਣ ਦੀ ਤੁਹਾਨੂੰ ਗੱਲ ਆਉਂਦੀ ਕੋਈ ਨਹੀਂ। ਤੇ ਫਿਰ ਮੈਂ ਇੱਥੇ ਤੁਹਾਨੂੰ ਦੱਸ ਦੇਵਾਂ, ਅਕਾਲੀਆਂ ਨੇ ਅਤੇ ਸ਼੍ਰੋਮਣੀ ਕਮੇਟੀ ਦੇ ਕਾਬਜ ਧਿਰਾਂ ਨੇ, ਦੋਵਾਂ ਨੇ ਇੱਕ ਸਾਜ਼ਿਸ਼ ਤਹਿਤ ਰਲ ਮਿਲ ਕੇ ਆਪਣੇ ਆਪ ਨੂੰ ਸਿੱਖ ਮੰਨਿਆ। ਇਹ ਦੂਜਿਆਂ ਨੂੰ ਤਾਂ ਸਿੱਖ ਹੀ ਨਹੀਂ ਮੰਨਦੇ ਤੇ ਦੂਜਿਆਂ ਦਾ ਪੁੱਜ ਕੇ ਅਪਮਾਨ ਕਰਦੇ ਨੇ ਜਿਹੜਾ ਰਾਜਨੀਤਿਕ ਤੌਰ ਤੇ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੈ। ਪਰ ਜਦੋਂ ਸਾਧਾਂ ਦੇ ਡੇਰਿਆਂ ਤੇ ਜਾਂਦੇ ਨੇ, ਉਦੋਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨੇ, ਉਹਨਾਂ ਦੀਆਂ ਪ੍ਰਸ਼ੰਸਾਵਾਂ ਦੇ ਪੁਲ ਬੰਨ੍ਹਦੇ ਨੇ। ਆ ਟਕਸਾਲ ਵਾਲੇ ਕੀ ਨੇ? ਕੀ ਤੁਸੀਂ ਨਹੀਂ ਜਾਣਦੇ ਕਿ ਟਕਸਾਲ ਵਾਲਿਆਂ ਨੇ ਕਿੰਨਾ ਪਖੰਡ ਸਾਡੇ 'ਚ ਫੈਲਾਇਆ, ਨਾਨਕਸਰੀਆਂ ਨੇ ਕੀ ਕੁਝ ਫੈਲਾਇਆ, ਤੇ ਨਿਹੰਗ ਕੀ ਕਰ ਰਹੇ ਨੇ, ਨਸ਼ੇੜੀ ਬਣ ਚੁੱਕੇ ਨੇ। ਤੁਹਾਨੂੰ ਉਧਰ ਤਾਂ ਉਹ ਸਾਰੇ ਸਿੱਖ ਨਜ਼ਰ ਆਉਂਦੇ ਨੇ, ਪਰ ਜੇ ਰਾਜਨੀਤਿਕ ਤੌਰ ਤੇ ਕੋਈ ਪੰਜਾਬ ਦੇ ਵਿੱਚ ਕਾਂਗਰਸ 'ਚ ਰਲ ਗਿਆ, ਕੋਈ ਆਮ ਆਦਮੀ ਪਾਰਟੀ 'ਚ ਰਲ ਗਿਆ, ਕੋਈ ਭਾਜਪਾ 'ਚ ਰਲ ਗਿਆ, ਉਹ ਤੁਹਾਨੂੰ ਸਿੱਖ ਨਜ਼ਰ ਨਹੀਂ ਆਉਂਦਾ, ਸਿੱਖਾਂ ਦਾ ਦੁਸ਼ਮਣ ਨਜ਼ਰ ਆਉਂਦਾ। ਤੁਹਾਡੀ ਤਾਂ ਹਾਲਤ ਇੱਥੋਂ ਤੱਕ ਨਿੱਘਰ ਗਈ ਹੈ, ਸਿਰਫ ਅਕਾਲੀ ਦਲ ਵਾਲੇ ਤੇ ਸ਼੍ਰੋਮਣੀ ਕਮੇਟੀ ਵਾਲੇ ਹੀ ਸਿੱਖ ਨੇ, ਬਾਕੀ ਤਾਂ ਸਿੱਖ ਹੀ ਕੋਈ ਨਹੀਂ ਹੈ ਤੁਹਾਡੀਆਂ ਨਜ਼ਰਾਂ 'ਚ। ਤੇ ਫਿਰ ਜਦੋਂ ਭਾਰਤ ਵਿੱਚ ਸਰਕਾਰ ਜਦੋਂ ਕੋਈ ਫੈਸਲਾ ਕਰਦੀ ਹੈ ਤਾਂ ਤੁਸੀਂ ਆਮ ਤੌਰ ਤੇ ਕਹਿੰਦੇ ਹੋ ਕਿ ਸਿੱਖਾਂ ਨਾਲ ਵਿਤਕਰਾ ਹੁੰਦਾ ਹੈ, ਇਹ ਸਾਡਾ ਪਾਣੀ ਖੋਹ ਲਿਆ ਸਿੱਖਾਂ ਨਾਲ ਵਿਤਕਰਾ ਹੈ, ਚੰਡੀਗੜ੍ਹ ਖੋਹ ਲਿਆ ਸਿੱਖਾਂ ਨਾਲ ਵਿਤਕਰਾ ਹੈ। ਉਹ ਭਾਈ ਜੇ ਕਹਿਣਾ ਹੀ ਹੈ ਕੁਝ ਤਾਂ ਪੰਜਾਬ ਨਾਲ ਵਿਤਕਰਾ ਕਹਿ ਦਿਆ ਕਰੋ, ਇਹ ਸਿੱਖਾਂ ਨਾਲ ਵਿਤਕਰਾ ਨਹੀਂ ਹੈ। ਇੱਥੇ ਸਿੱਖਾਂ ਤੋਂ ਬਿਨਾਂ ਹੋਰ ਵੀ ਸਾਰੇ ਭੈਣ ਭਾਈ ਰਹਿੰਦੇ ਨੇ। ਇਹ ਵਿਤਕਰਾ ਜਿਹੜਾ ਵੀ ਹੋਊਗਾ ਉਹ ਸਾਰਿਆਂ ਨਾਲ ਸਾਂਝਾ ਹੁੰਦਾ, ਨਾ ਕਿ ਇਕੱਲਾ ਸਿੱਖਾਂ ਨਾਲ ਕੋਈ ਵਿਤਕਰਾ ਹੁੰਦਾ। ਇੱਥੇ ਇਹ ਸ਼ਬਦ ਬੋਲ ਬੋਲ ਕੇ ਸਿੱਖਾਂ ਤੇ ਹਿੰਦੂ ਸਮਾਜ ਦੇ ਵਿੱਚ ਪਾੜੇ ਪਾਏ ਜਾ ਰਹੇ ਨੇ। ਤੇ ਫਿਰ ਇਹ ਜਿਹੜਾ ਵੀਰ ਬਾਲ ਦਿਵਸ ਹੈ, ਭਾਰਤ ਸਰਕਾਰ ਨੇ ਐਲਾਨ ਕੀਤਾ ਸੀ, ਤੁਹਾਨੂੰ ਤਾਂ ਇਹਦੇ ਤੇ ਧੰਨਵਾਦ ਕਰਨਾ ਚਾਹੀਦਾ ਸੀ ਭਾਰਤ ਸਰਕਾਰ ਦਾ, ਤੇ ਤੁਸੀਂ ਇਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਜਥੇਦਾਰ ਦਾ ਵੀ ਪਿਛਲੇ ਸਾਲ ਬਿਆਨ ਆ ਗਿਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਵੀ ਬਿਆਨ ਆ ਗਿਆ ਵਿਰੋਧ ਵਿੱਚ, ਐਤਕੀ ਦੁਬਾਰਾ ਫਿਰ ਵਿਰੋਧ ਵਿੱਚ ਬਿਆਨ ਆ ਗਏ। ਕੀ ਤੁਹਾਨੂੰ ਇਹੀ ਸੁਝਦਾ ਹੈ? ਕੀ ਤੁਸੀਂ ਨਹੀਂ ਜਾਣਦੇ ਕਿ ਮੋਦੀ ਜੀ ਜਦੋਂ ਪੰਜਾਬ ਦੇ ਵਿੱਚ ਆਉਂਦੇ ਨੇ, ਕਿਸੇ ਸਿੱਖਾਂ ਦੇ ਸਮਾਗਮ ਵਿੱਚ ਜਾਂਦੇ ਨੇ ਤਾਂ ਦਸਤਾਰ ਸਜਾ ਕੇ ਜਾਂਦੇ ਆਉਂਦੇ ਨੇ। ਇਸੇ ਤਰ੍ਹਾਂ ਜੋਗੀ ਜੀ ਯੂਪੀ ਦੇ ਮੁੱਖ ਮੰਤਰੀ, ਉਹ ਦਸਤਾਰ ਸਜਾ ਕੇ ਆਉਂਦੇ ਜਾਂਦੇ ਨੇ। ਹੋਰ ਵੀ ਕਿੰਨੇ ਭਾਈ ਨੇ ਉਹ ਜਿਹੜੇ ਹਿੰਦੂ ਹੋਣ ਦੇ ਬਾਵਜੂਦ ਦਸਤਾਰਾਂ ਸਜਾਉਂਦੇ ਨੇ ਤੁਹਾਨੂੰ ਖੁਸ਼ ਰੱਖਣ ਵਾਸਤੇ, ਤੇ ਗੁਰੂ ਗ੍ਰੰਥ ਸਾਹਿਬ ਦਾ ਪੂਰਾ ਸਤਿਕਾਰ ਕਰਦੇ ਨੇ, ਪਰ ਉਹ ਗੱਲਾਂ ਤੁਹਾਨੂੰ ਭੁੱਲ ਜਾਂਦੀਆਂ ਨੇ। ਤੇ ਵੀਰ ਬਾਲ ਦਿਵਸ ਹੈ ਜਿਹੜਾ, ਇਹ ਬਹੁਤ ਚੁੱਭਣ ਲੱਗ ਪੈਂਦਾ। ਤੇ ਫਿਰ ਕਹਿੰਦੇ ਜੀ ਇਹ ਤਾਂ ਹਿੰਦੀ ਦਾ ਸ਼ਬਦ ਹੈ, ਇਹ ਤਾਂ ਹਿੰਦੂਤਵਾ ਹੈ, ਇਹ ਤਾਂ RSS ਦੀ ਖੇਡ ਹੈ। ਤੇ ਫਿਰ ਤਾਂ ਭਾਈ ਜੇ ਉਹਨਾਂ ਦਾ ਰਾਜ ਹੈ ਤੇ ਉਹਨਾਂ ਦੇ ਰਾਜ ਦੇ ਵਿੱਚ ਵੀ ਤੁਸੀਂ ਨਾ ਰਹੋ, ਬਾਹਰ ਨਿਕਲ ਕੇ ਕਿੱਥੇ ਜਾਓਗੇ? ਉਹਨਾਂ ਦਾ ਭਾਰਤ ਦਾ ਸੰਵਿਧਾਨ ਵੀ ਤੁਹਾਨੂੰ ਮੰਨਣਾ ਪਊਗਾ, ਕੋਰਟਾਂ ਦੇ ਵਿੱਚ ਵੀ ਤੁਹਾਨੂੰ ਜਾਣਾ ਪੈਂਦਾ ਹੈ, ਪਾਰਲੀਮੈਂਟ ਦੇ ਵਿੱਚ ਵੀ ਤੁਸੀਂ ਜਾਂਦੇ ਹੋ, ਤੇ ਜਿਹੜੇ ਚੋਣ ਮਨੋਰਥ ਪੱਤਰ ਨੇ ਉਹ ਵੀ ਤੁਹਾਨੂੰ ਭਰਨੇ ਪੈਂਦੇ ਨੇ, ਤੇ ਦੇਸ਼ ਦੇ ਸੰਵਿਧਾਨ ਦੇ ਵਫਾਦਾਰ ਰਹਿਣ ਦੀਆਂ ਕਸਮਾਂ ਵੀ ਚੁੱਕਣੀਆਂ ਪੈਂਦੀਆਂ ਨੇ। ਫਿਰ ਤਾਂ ਇਹ ਸਾਰੇ ਕੰਮਾਂ ਤੋਂ ਵੀ ਇਨਕਾਰ ਕਰਦੇ ਹੋ ਕਿ ਅਸੀਂ ਤੁਹਾਡੇ ਨਾਲ ਸਹਿਮਤ ਨਹੀਂ ਆ। ਕਹਿੰਦੇ ਸਾਹਿਬਜ਼ਾਦਿਆਂ ਨੂੰ ਤਾਂ ਜੀ ਬਾਬਾ ਜੀ ਲਿਖੋ। ਉਹ ਭਾਈ ਬਾਬਾ ਜੀ ਸ਼ਬਦ ਤਾਂ ਬਜ਼ੁਰਗਾਂ ਵਾਸਤੇ ਹੁੰਦਾ ਹੈ, ਇਹ ਬਜ਼ੁਰਗ ਨਹੀਂ ਸੀ। ਹਾਂ, ਸਾਡੀ ਸਮਝ ਦੇ ਮੁਤਾਬਕ ਉਹ ਬਹੁਤ ਮਹਾਨ ਸੀ। ਸਿੱਖ ਉਹਨਾਂ ਨੂੰ ਕੁਝ ਵੀ ਕਹਿ ਸਕਦੇ ਨੇ, ਇਹ ਇਹਨਾਂ ਦਾ ਅੰਦਰ ਦਾ ਮਸਲਾ ਹੈ। ਪਰ ਅਸੀਂ ਜਦੋਂ ਦੂਜਿਆਂ ਨਾਲ ਸੰਬੰਧ ਬਣਾਉਣੇ ਨੇ ਉਦੋਂ ਕੋਈ ਇਹੋ ਜਿਹੇ ਸ਼ਬਦਾਂ ਦੀ ਚੋਣ ਕਰਨੀ ਪੈਂਦੀ ਹੈ ਜਿਹੜੇ ਸਾਰਿਆਂ ਨੂੰ ਪ੍ਰਮਾਣ ਹੋਣ।
ਤੇ ਭਾਰਤ ਦੀਆਂ ਅਨੇਕਾਂ ਬੋਲੀਆਂ 'ਚ ਅਨੁਵਾਦ ਕਰਕੇ ਤੁਸੀਂ ਵਿਖਾ ਦਿਓ, ਅਸੀਂ ਮੰਨ ਜਾਵਾਂਗੇ। ਅੰਗਰੇਜ਼ੀ ਵਿੱਚ ਤੁਸੀਂ ਆਪਣੇ ਸਾਰੇ ਲੋਕ ਘਰਾਂ ਦੇ ਵਿੱਚ ਮੰਮੀ ਕਹਿੰਦੇ ਨੇ ਮਾਂ ਨੂੰ, ਤੇ ਲਿਖਤਾਂ ਦੇ ਵਿੱਚ ਆਪਾਂ ਮਦਰ ਕਹਿੰਦੇ ਆ, ਭਰਾ ਨੂੰ ਬ੍ਰਦਰ ਕਹਿੰਦੇ ਆ, ਪਿਓ ਨੂੰ ਫਾਦਰ ਕਹਿੰਦੇ ਆ, ਭੈਣ ਨੂੰ ਸਿਸਟਰ ਕਹਿੰਦੇ ਆ। ਇਸੇ ਤਰ੍ਹਾਂ ਪਤਨੀ ਨੂੰ ਵਾਈਫ, ਪਤੀ ਨੂੰ ਹਸਬੈਂਡ, ਪੁੱਤਰ ਧੀ ਨੂੰ ਆਪਾਂ ਇਸੇ ਤਰ੍ਹਾਂ ਸਨ ਜਾਂ ਡਾਟਰ ਕਹਿੰਦੇ ਆ। ਹੋਰ ਕਿੰਨੇ ਸ਼ਬਦ ਹਰ ਰੋਜ਼ ਸਾਡੀ ਜ਼ਿੰਦਗੀ 'ਚ ਘੁਲ ਮਿਲ ਚੁੱਕੇ ਨੇ ਤੇ ਉਹਨਾਂ ਤੋਂ ਤਾਂ ਤੁਹਾਨੂੰ ਕੋਈ ਨਫ਼ਰਤ ਨਹੀਂ, ਕੋਈ ਬੁਰਾ ਨਹੀਂ ਲੱਗਦਾ। ਹੋਰ ਤਾਂ ਹੋਰ ਤੁਹਾਡੇ ਸਕੂਲਾਂ 'ਚ, ਤੁਹਾਡੇ ਕਾਲਜਾਂ 'ਚ ਇੰਗਲਿਸ਼ ਪੜ੍ਹਾਈ ਜਾਂਦੀ ਹੈ ਤੇ ਉਹਨੂੰ ਚਾਵਾਂ ਨਾਲ ਪੜ੍ਹਦੇ ਹੋ। ਇੰਗਲਿਸ਼ ਪੜ੍ਹ ਕੇ ਵਿਦੇਸ਼ਾਂ ਨੂੰ ਜਾਂਦੇ ਹੋ, ਵਿਦੇਸ਼ਾਂ ਦੀਆਂ ਸ਼ਰਤਾਂ ਪੂਰੀਆਂ ਕਰਕੇ। ਪਰ ਇੱਥੇ ਜੇ ਵੀਰ ਕਹਿ ਦਿੱਤਾ ਤਾਂ ਤੁਹਾਨੂੰ ਬਹੁਤ ਬੁਰਾ ਲੱਗਣ ਲੱਗ ਪਿਆ। ਇੱਥੇ ਤੁਸੀਂ ਕਦੀ ਧਿਆਨ ਦਿਓ, ਇੱਥੇ ਕਿੱਡੇ ਕਿੱਡੇ ਵੱਡੇ ਵੱਡੇ ਭੈਣ ਭਾਈ ਵੱਡੇ ਅਹੁਦਿਆਂ ਤੇ ਰਹੇ ਨੇ। ਅਕਾਲੀਆਂ ਨੇ ਤਾਂ ਇਹਨਾਂ ਵੱਡੇ ਅਹੁਦਿਆਂ ਵਾਲਿਆਂ ਨੂੰ ਵੀ ਸਿੱਖ ਨਹੀਂ ਮੰਨਿਆ, ਉਹਨਾਂ ਦਾ ਬਾਰ-ਬਾਰ ਅਪਮਾਨ ਕੀਤਾ, ਉਹਨਾਂ ਦੇ ਪ੍ਰਤੀ ਭੱਦੇ ਸ਼ਬਦ ਵਰਤੇ ਨੇ, ਗਦਾਰ ਤੱਕ ਆਖਿਆ। ਜਿਵੇਂ ਸਰਦਾਰ ਹੁਕਮ ਸਿੰਘ ਭਾਰਤ ਸਰਕਾਰ ਦੀ ਪਾਰਲੀਮੈਂਟ ਦਾ ਲੰਮੇ ਸਮੇਂ ਤੱਕ ਸਪੀਕਰ ਰਿਹਾ, ਸਰਦਾਰ ਗੁਰਦਿਆਲ ਸਿੰਘ ਭਾਰਤ ਸਰਕਾਰ ਦੀ ਪਾਰਲੀਮੈਂਟ ਦਾ ਲੰਮੇ ਸਮੇਂ ਤੱਕ ਸਪੀਕਰ ਰਿਹਾ, ਸਰਦਾਰ ਬਲਦੇਵ ਸਿੰਘ ਭਾਰਤ ਸਰਕਾਰ ਦੀ ਵਿੱਚ ਰਹਿ ਕੇ ਰੱਖਿਆ ਮੰਤਰੀ ਰਿਹਾ, ਸਰਦਾਰ ਸਵਰਨ ਸਿੰਘ ਵਿਦੇਸ਼ ਮੰਤਰੀ ਰਿਹਾ, ਗਿਆਨੀ ਜੈਲ ਸਿੰਘ ਪਹਿਲਾਂ ਗ੍ਰਹਿ ਮੰਤਰੀ ਤੇ ਫਿਰ ਰਾਸ਼ਟਰਪਤੀ ਰਿਹਾ, ਬੂਟਾ ਸਿੰਘ ਗ੍ਰਹਿ ਮੰਤਰੀ ਰਿਹਾ ਤੇ ਹੁਣ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਿਹਾ। ਤੇ ਉਹ ਸਾਰੇ ਵੀ ਸਿੱਖ ਸੀ, ਪਰ ਤੁਸੀਂ ਉਹਨਾਂ ਨੂੰ ਵੀ ਸਿੱਖ ਮੰਨਣ ਨੂੰ ਤਿਆਰ ਨਹੀਂ। ਇੱਥੋਂ ਤੱਕ ਆਪਣੇ ਰਾਜਨੀਤਿਕ ਵਿਰੋਧਾਂ ਦੇ ਕਾਰਨ ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਬਣਿਆ, ਉਹਨਾਂ ਦੇ ਮੈਂਬਰਾਂ ਦੀ ਪਾਰਲੀਮੈਂਟ ਵਿੱਚ ਗਿਣਤੀ ਘੱਟ ਸੀ, ਅਕਾਲੀਆਂ ਨੇ ਉਹਦੀ ਹਮਾਇਤ ਦੇਣ ਤੋਂ ਵੀ ਨਾ ਕਰ ਦਿੱਤੀ। ਇੱਕ ਸਿੱਖ ਭਾਈ ਨੂੰ ਪ੍ਰਧਾਨ ਮੰਤਰੀ ਬਣਿਆ ਵੀ ਅਕਾਲੀ ਪਾਰਟੀ ਬਰਦਾਸ਼ਤ ਨਹੀਂ ਕਰ ਸਕੀ ਕਿ ਉਹ ਜੇ ਪ੍ਰਧਾਨ ਮੰਤਰੀ ਬਣਿਆ ਤਾਂ ਅਸੀਂ ਉਹਦੀ ਹਮਾਇਤ ਨਹੀਂ ਕਰਾਂਗੇ, ਅਸੀਂ ਉਹਦਾ ਵਿਰੋਧ ਡਟ ਕੇ ਕਰਾਂਗੇ। ਤਾਂ ਇਸ ਤਰ੍ਹਾਂ ਇਹ ਵੀ ਧਿਆਨ ਰਵੇ, ਜੇ ਭਾਰਤ ਸਰਕਾਰ ਵਿਤਕਰੇ ਕਰਦੀ ਹੈ ਤਾਂ ਏਡੇ ਏਡੇ ਅਹੁਦਿਆਂ ਤੇ ਇਹ ਸਾਡੇ ਸਿੱਖ ਭਾਈ ਕਿਉਂ ਨਿਯੁਕਤ ਹੋਏ ਸੀ। ਅੱਗੋਂ Sardar Arjan Singh air chief marshal, Bharat ਦੀ ਏਅਰ ਫੋਰਸ ਦਾ ਸਭ ਤੋਂ ਵੱਡਾ ਅਫਸਰ ਲੰਮੇ ਸਮੇਂ ਤੱਕ ਰਿਹਾ। ਇਸੇ ਤਰ੍ਹਾਂ ਸਰਦਾਰ ਜਗਜੀਤ ਸਿੰਘ ਅਰੋੜਾ, ਇਹ ਫੌਜੀ ਕਮਾਂਡ ਦਾ ਵੱਡਾ ਜਰਨੈਲ ਰਿਹਾ। ਸਰਦਾਰ ਹਰਬਖਸ਼ ਸਿੰਘ ਫੌਜੀ ਜਰਨੈਲ ਰਿਹਾ। ਸਰਦਾਰ ਰਜਿੰਦਰ ਸਿੰਘ ਸਪੈਰੋ ਫੌਜੀ ਜਰਨੈਲ ਰਿਹਾ। ਤੇ ਹੋਰ ਤਾਂ ਹੋਰ ਭਾਰਤ ਦੀ ਸੁਪਰੀਮ ਕੋਰਟ ਦਾ ਚੀਫ ਜੱਜ ਸਰਦਾਰ ਕੁਲਦੀਪ ਸਿੰਘ ਜੱਜ ਰਿਹਾ ਭਾਰਤ ਦੀ ਸੁਪਰੀਮ ਕੋਰਟ ਦਾ। ਉਥੋਂ ਉਹਨੇ ਜੋ ਫੈਸਲੇ ਕੀਤੇ ਉਹ ਲਾਜਵਾਬ ਸੀ। ਦਿੱਲੀ ਦੇ ਵਿੱਚ ਜਿਹੜੀਆਂ ਵਿਧਵਾਵਾਂ ਅਤੇ ਹੋਰ ਜਿਹੜੇ ਕਤਲੋ ਗਾਰਤਾਂ ਹੋਈਆਂ ਸੀ, ਉਹਨਾਂ ਨੂੰ ਬਹੁਤਾ ਕੁਝ ਤਾਂ ਉਹ ਭਾਵੇਂ ਨਾ ਦੇ ਸਕਿਆ, ਪਰ ਉਹਨਾਂ ਨੂੰ 5-5, 10-10 ਲੱਖ ਰੁਪਈਆ ਵਿਧਵਾਵਾਂ ਨੂੰ ਮੁਆਵਜ਼ਾ ਸਰਕਾਰ ਨੂੰ ਦੇਣ ਵਾਸਤੇ ਹੁਕਮ ਜਾਰੀ ਕਰ ਗਿਆ। ਤੇ ਉਹ ਵੀ ਤੁਹਾਨੂੰ ਚੇਤਾ ਭੁੱਲ ਗਿਆ ਕਿ ਸਰਦਾਰ ਕੁਲਦੀਪ ਸਿੰਘ ਇੰਨੇ ਵੱਡੇ ਕੰਮ ਕਰਕੇ ਅਤੇ ਇੰਨੇ ਵੱਡੇ ਅਹੁਦੇ ਤੋਂ ਰਿਟਾਇਰ ਹੋ ਕੇ ਆਇਆ। ਬਾਅਦ ਦੇ ਵਿੱਚ ਉਹਨੇ ਇੱਕ ਜਥੇਬੰਦੀ ਬਣਾਈ। ਉਸ ਜਥੇਬੰਦੀ ਨੂੰ ਇਹਨਾਂ ਲੋਕਾਂ ਨੇ ਚੱਲਣ ਤੋਂ ਹੀ ਰੋਕ ਦਿੱਤਾ, ਉਹਨੂੰ ਕੰਮ ਨਾ ਕਰਨ ਦਿੱਤਾ। ਇੱਥੋਂ ਤੱਕ ਉਹਨੇ ਪੀਪਲ ਕਮਿਸ਼ਨ ਬਣਾ ਕੇ ਪੰਜਾਬ ਦੇ ਵਿੱਚ ਜਿਹੜੇ ਨਜਾਇਜ਼ ਕਤਲੋ ਗਾਰਤ ਹੋਈ ਸੀ ਉਹਨੂੰ ਰੋਕਣ ਦੇ ਵਿੱਚ ਪੂਰੀ ਵਾਹ ਲਾਈ, ਪਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਉਹਨੂੰ ਪੀਪਲ ਕਮਿਸ਼ਨ ਬਣਾ ਕੇ ਬੇਦੋਸ਼ਾਂ ਦੇ ਕਤਲ ਦੀ ਪੜਤਾਲ ਵੀ ਨਾ ਕਰਨ ਦਿੱਤੀ। ਤਾਂ ਫਿਰ ਇੱਕ ਸਿੱਖ ਜਥੇਬੰਦੀ ਬਣਾਈ ਗਈ। ਉਹ ਜਥੇਬੰਦੀ ਦਾ ਪ੍ਰਧਾਨ ਹੈ ਉਹ ਬਣਾਇਆ ਗਿਆ ਸਰਦਾਰ ਕੁਲਦੀਪ ਸਿੰਘ, ਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਵਰਲਡ ਲੈਵਲ ਤੇ ਇਸ ਜਥੇਬੰਦੀ ਨੂੰ ਮੈਂ ਮਜ਼ਬੂਤ ਕਰਾਂਗਾ, ਤੇ ਦੁਨੀਆ ਭਰ ਦੇ ਸਿੱਖਾਂ ਨੂੰ ਅਪੀਲ ਕੀਤੀ ਕਿ ਕੁਝ ਨਾ ਕੁਝ ਫੰਡ ਭੇਜੋ, ਅਸੀਂ ਅਖਬਾਰ, ਰਸਾਲਾ, ਟੀਵੀ ਚੈਨਲ, ਲਿਟਰੇਚਰ ਅਤੇ ਹੋਰ ਲੋੜੀਂਦਾ ਸਾਜੋ ਸਮਾਨ ਸਿੱਖੀ ਦੇ ਵਾਧੇ ਵਾਸਤੇ ਅਸੀਂ ਪੈਦਾ ਕਰਾਂਗੇ, ਤੁਹਾਡੇ ਤੱਕ ਭੇਜਾਂਗੇ। ਇੱਕ ਜਥੇਬੰਦਕ ਢਾਂਚਾ ਖੜਾ ਕਰਕੇ ਸਿੱਖੀ ਦੇ ਭਲੇ ਵਾਸਤੇ ਇਹ ਕੰਮ ਕਰਾਂਗੇ, ਤੁਸੀਂ ਮੇਰਾ ਸਾਥ ਦਿਓ। ਤੇ ਲੋਕਾਂ ਨੇ ਧੜਾ ਧੜ ਇਹਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ। ਇਹਦੀ ਦਿਆਨਤਦਾਰੀ ਤੇ ਇਹਨਾਂ ਦੀ ਵਿਦਵਤਾ ਸਾਰਿਆਂ ਨੂੰ ਬਹੁਤ ਹੈਰਾਨ ਕਰ ਰਹੀ ਸੀ ਕਿ ਐਡਾ ਵੱਡਾ ਅਹੁਦੇ ਤੋਂ ਰਿਟਾਇਰ ਹੋ ਕੇ ਸਿੱਖ ਧਰਮ ਦਾ ਇੱਕ ਵੱਡਾ ਕਾਰਜ ਕਰਨ ਵਾਸਤੇ ਇਹਨਾਂ ਨੇ ਬੀੜਾ ਚੁੱਕਿਆ। ਪਰ ਗੁਰਚਰਨ ਸਿੰਘ ਟੌਹੜਾ ਅਤੇ ਰਣਜੀਤ ਸਿੰਘ ਜਥੇਦਾਰ, ਜਿਹੜਾ ਉਦੋਂ ਸੀ ਅਕਾਲ ਤਖਤ ਦਾ ਜਥੇਦਾਰ, ਨਿਰੰਕਾਰੀ ਕਾਂਡ ਨਾਲ ਸੰਬੰਧਿਤ, ਇਹਨਾਂ ਨੇ ਹੁਕਮਨਾਮੇ ਜਾਰੀ ਕਰਵਾ ਕੇ ਸਰਦਾਰ ਕੁਲਦੀਪ ਸਿੰਘ ਨੂੰ ਇਸ ਸਾਰੇ ਕੰਮ ਤੋਂ, ਵਿਸ਼ਵ ਸਿੱਖ ਸੰਮੇਲਨ ਤੋਂ, ਵਿਸ਼ਵ ਸਿੱਖ ਕਾਨਫਰੰਸ ਤੋਂ ਇਹ ਤੋਂ ਰੋਕ ਦਿੱਤਾ ਕਿ ਤੁਸੀਂ ਕੋਈ ਕੰਮ ਨਹੀਂ ਕਰੋਗੇ। ਇਲਜ਼ਾਮ ਇਹ ਲਾਏ, ਇੱਕ ਤਾਂ ਕਹਿੰਦੇ ਜੀ ਇਹ ਦਾੜ੍ਹੀ ਰੰਗਦਾ, ਉਹ ਕਹਿਣ ਲੱਗਿਆ ਅੱਗੇ ਤੋਂ ਨਹੀਂ ਰੰਗਾਂਗਾ। ਫਿਰ ਦੂਜੇ ਨੇ ਆਖਿਆ, ਕਹਿਣ ਲੱਗੇ ਦਾੜ੍ਹੀ ਬੰਨ੍ਹਦਾ ਹੈ, ਕਹਿੰਦਾ ਫਿਰ ਅੱਗੇ ਤੋਂ ਨਹੀਂ ਬੰਨਾਂਗਾ। ਫਿਰ ਕੁਲਦੀਪ ਸਿੰਘ ਤੇ ਇਲਜ਼ਾਮ ਲਾਇਆ ਇਹਨੇ ਤਾਂ ਖੰਡੇ ਕੀ ਪਹੁਲ ਨਹੀਂ ਲਈ। ਉਹ ਅਨੰਦਪੁਰ ਸਾਹਿਬ ਜਾ ਕੇ ਖੰਡੇ ਕੀ ਪਹੁਲ ਲਿਆਇਆ।
ਪਰ ਫਿਰ ਵੀ ਇਹਨਾਂ ਨੂੰ ਹਜਮ ਨਹੀਂ ਹੋਇਆ। ਇਹਨਾਂ ਨੇ ਉਹਨੂੰ ਉਸ ਕੰਮ ਤੋਂ ਹਟਾ ਕੇ ਘਰੇ ਬਿਠਾ ਕੇ ਸਾਹ ਲਿਆ। ਇਹ ਤਾਂ ਕੁਲਦੀਪ ਸਿੰਘ ਵਰਗੇ ਮਹਾਨ ਵਿਦਵਾਨ, ਉੱਚ ਅਹੁਦੇ ਤੇ ਵੱਡੇ ਕੰਮ ਕਰਨ ਵਾਲੇ ਇੱਕ ਗੁਰਸਿੱਖ ਭਾਈ ਨੂੰ ਅਪਮਾਨਿਤ ਕਰਕੇ ਘਰੇ ਬੈਠਣ ਤੇ ਮਜਬੂਰ ਕਰ ਦਿੱਤਾ। ਇਹ ਅਕਾਲੀ ਦਲ ਵਾਲੇ, ਇਹ ਸ਼੍ਰੋਮਣੀ ਕਮੇਟੀ ਵਾਲੇ ਅਤੇ ਇਹ ਜਥੇਦਾਰ ਏਡੇ ਨੀਚ ਕੰਮ ਵੀ ਹੁਣ ਤੱਕ ਕਰਦੇ ਰਹੇ ਨੇ, ਤਾਂ ਹੀ ਤਾਂ ਅੱਜ ਇਹਨਾਂ ਦਾ ਇਹ ਜਲੂਸ ਨਿਕਲਿਆ। ਇਹਨਾਂ ਨੂੰ ਵਿਸ਼ਵ ਸਿੱਖ ਕੌਂਸਲ ਦਾ ਜਿਹੜਾ ਪ੍ਰਧਾਨ ਸੀ ਉਹ ਨਾ ਰਹਿਣ ਦਿੱਤਾ ਸਰਦਾਰ ਕੁਲਦੀਪ ਸਿੰਘ ਨੂੰ। ਇਹਨਾਂ ਨੂੰ ਆਪ ਜਿਨ੍ਹਾਂ ਨੂੰ ਕਾਣੀ ਕੌਡੀ ਦੀ ਅਕਲ ਨਹੀਂ ਹੈ, ਤੇ ਉਹਨਾਂ ਨੂੰ ਇਹਨਾਂ ਨੇ ਆਪ ਪੰਥਾਂ ਚੋਂ ਛੇਕਣਾ ਸ਼ੁਰੂ ਕੀਤਾ। ਇਹਨਾਂ ਨੂੰ ਲੱਗਦਾ ਪੰਥ ਸਿਰਫ ਬਾਦਲ ਪਾਰਟੀ ਹੈ, ਅਕਾਲੀ ਦਲ ਪੰਥ ਹੈ, ਹੋਰ ਕੋਈ ਇੱਥੇ ਪੰਥ ਦਾ ਹਿੱਸਾ ਨਹੀਂ ਹੈ। ਇੱਥੇ ਇੱਕ ਗੱਲ ਜਿਹੜੀ ਬੜੀ ਲਾਜਵਾਬ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਨੇ ਕਿਸੇ ਸਮੇਂ ਤੇ ਕਹੀ ਸੀ। ਕੁਝ ਮੁਸਲਮਾਨ ਭਰਾਵਾਂ ਨੇ ਜਦੋਂ ਉਹ ਪ੍ਰਧਾਨ ਮੰਤਰੀ ਬਣੇ, ਇਕੱਠੇ ਹੋ ਕੇ ਡਾਕਟਰ ਮਨਮੋਹਨ ਸਿੰਘ ਕੋਲੇ ਇਹ ਬੇਨਤੀ ਕੀਤੀ, ਕਹਿੰਦੇ ਘੱਟ ਗਿਣਤੀਆਂ ਦੇ ਨਾਲ ਇੱਥੇ ਬਹੁਤ ਵਿਤਕਰਾ ਹੁੰਦਾ ਹੈ, ਤੁਸੀਂ ਕੋਈ ਇਹੋ ਜਿਹਾ ਪ੍ਰਬੰਧ ਕਰੋ ਕਿ ਘੱਟ ਗਿਣਤੀਆਂ ਨਾਲ ਇਹ ਵਿਤਕਰਾ ਨਾ ਹੋਵੇ। ਡਾਕਟਰ ਮਨਮੋਹਨ ਸਿੰਘ ਕਹਿਣਗੇ ਠੀਕ ਹੈ, ਕਰਾਂਗੇ। ਕਹਿੰਦੇ ਜੀ ਦੱਸੋ ਕੀ ਕਰੋਗੇ, ਕਦੋਂ ਕਰੋਗੇ? ਉਹ ਬਾਰ-ਬਾਰ ਜਦੋਂ ਨਾ ਹਟੇ, ਕਹਿੰਦੇ ਜੀ ਛੇਤੀ ਦੱਸੋ ਤੁਸੀਂ ਕੀ ਕਰੋਗੇ ਜਾ ਕੇ। ਸਰਦਾਰ ਮਨਮੋਹਨ ਸਿੰਘ ਕਹਿਣ ਲੱਗੇ ਅਜੇ ਮੇਰੇ ਕਹਿਣ ਦੀ ਲੋੜ ਕੋਈ ਬਾਕੀ ਹੈ? ਕਹਿੰਦੇ ਜੀ ਕਿਵੇਂ, ਸਾਨੂੰ ਤਾਂ ਸਮਝ ਨਹੀਂ ਆਈ। ਕਹਿਣ ਲੱਗੇ ਇਹੋ ਹੀ ਤਾਂ ਦੁਖਦਾਈ ਪੱਖ ਹੈ ਕਿ ਤੁਹਾਨੂੰ ਸਮਝ ਨਹੀਂ ਆਈ। ਮੈਂ ਇੱਕ ਸਿੱਖ ਹੋਣ ਦੇ ਨਾਤੇ ਘੱਟ ਗਿਣਤੀ ਦੇ ਵਿੱਚੋਂ ਆ ਤੇ ਬਹੁਤ ਵੱਡੇ ਭਾਰਤ ਦੇ ਅਹੁਦਿਆਂ ਤੇ ਮੈਂ ਪਹਿਲਾਂ ਰਹਿ ਚੁੱਕਿਆ ਤੇ ਹੁਣ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣ ਚੁੱਕਿਆ। ਇਹ ਕਾਹਦੇ ਨਾਲ ਹੋਇਆ? ਮੈਂ ਆਪਣੇ ਅੰਦਰ ਯੋਗਤਾ ਪੈਦਾ ਕੀਤੀ ਹੈ, ਉੱਚੇ ਲੈਵਲ ਦੀ ਪੜ੍ਹਾਈ ਕੀਤੀ ਹੈ, ਇਹ ਅਹੁਦਾ ਮੈਨੂੰ ਤਾਂ ਮਿਲਿਆ, ਕਿਤੇ ਘੱਟ ਗਿਣਤੀ ਦੀ ਰਿਆਇਤ ਦੇ ਕਾਰਨ ਮੈਨੂੰ ਅਹੁਦਾ ਨਹੀਂ ਮਿਲਿਆ। ਉਹ ਭਲੇ ਲੋਕੋ, ਆਪਣੇ ਅੰਦਰ ਯੋਗਤਾ ਪੈਦਾ ਕਰੋ, ਵਿੱਦਿਆ ਹਾਸਲ ਕਰੋ, ਰੀ ਰੀ ਨਾ ਕਰੋ, ਚੀਕਾਂ ਨਾ ਮਾਰੋ ਕਿ ਸਾਨੂੰ ਘੱਟ ਗਿਣਤੀ ਦੇ ਕਾਰਨ ਇਹ ਵੱਡਾ ਅਹੁਦਾ ਮਿਲਣਾ ਚਾਹੀਦਾ। ਕੋਈ ਆਪਣੇ ਅੰਦਰ ਲਿਆਕਤ ਵੀ ਪੈਦਾ ਕਰ ਲਓ। ਤਾਂ ਇਸੇ ਤਰ੍ਹਾਂ ਜਿਸ ਵੀਰ ਸ਼ਬਦ ਨੂੰ ਇਹਨਾਂ ਲੋਕਾਂ ਨੇ ਬਹੁਤ ਭੰਡਿਆ, ਮੈਂ ਨੋਟ ਕਰ ਚੁੱਕਿਆ, ਮੇਰੇ ਕੋਲੇ ਸੈਂਕੜੇ ਉਦਾਹਰਣਾਂ ਨੇ, ਪਰ ਮੈਂ 10-15 ਹੀ ਤੁਹਾਡੇ ਸਾਹਮਣੇ ਰੱਖਾਂਗਾ ਕਿ ਗੁਰਬਾਣੀ 'ਚ ਇਸ ਵੀਰ ਸ਼ਬਦ ਦੀ ਵਰਤੋਂ ਬਹੁਤ ਵਾਰੀ ਹੋਈ ਹੈ। ਇਹ ਤਾਂ ਸਾਨੂੰ ਬਾਰ-ਬਾਰ ਧੰਨਵਾਦ ਹੈ ਸਤਿਗੁਰੂ ਸਾਹਿਬ ਦਾ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੇ ਵੀ ਵੀਰ ਸ਼ਬਦ ਵਰਤਿਆ ਹੋਇਆ ਹੈ। ਆਓ ਇਹ ਸ਼ਬਦ ਦਾ ਆਪਾਂ ਗੁਰਬਾਣੀ ਚੋਂ ਹਵਾਲੇ ਲਈਏ ਤੇ ਜਦੋਂ ਗੁਰਬਾਣੀ ਚ ਆਇਆ ਵੀਰ ਸ਼ਬਦ ਤੇ ਇਹਨੂੰ ਬੁਰਾ ਕਿਵੇਂ ਆਖੋਗੇ? ਇਹਦਾ ਮਤਲਬ ਤੁਸੀਂ ਗੁਰਬਾਣੀ ਨਾਲ ਪਿਆਰ ਨਹੀਂ ਕਰਦੇ। ਵੀਰ ਸ਼ਬਦ ਗੁਰਬਾਣੀ ਚ ਆਇਆ, ਤੁਹਾਨੂੰ ਪ੍ਰਵਾਨ ਨਹੀਂ ਹੈ। ਜੇ ਭਾਰਤ ਸਰਕਾਰ ਨੇ ਵਰਤ ਲਿਆ ਵੀਰ ਸ਼ਬਦ ਜਿਹੜਾ ਕਿ ਗੁਰਬਾਣੀ ਚ ਮੌਜੂਦ ਹੈ, ਤਾਂ ਬੁਰਾ ਕਿਵੇਂ ਹੋ ਗਿਆ? ਵੀਰ ਮੈਨੇ ਬਹਾਦਰ, ਵੀਰ ਮੈਨੇ ਯੋਧਾ, ਤੇ ਅੰਗਰੇਜ਼ੀ ਵਿੱਚ ਕਹਿੰਦੇ ਨੇ ਵੀਰ ਦਾ ਮਾਇਨਾ ਬਰੇਵ, ਯਾਨੀ ਕਿ ਮਹਾਨ। ਤਾਂ ਹੁਣ ਸਾ ਮਤ ਨਿਰਮਲ ਕਹੀਐ ਧੀਰ, ਰਾਮ ਰਸਾਇਣ ਪੀਵਤ ਬੀਰ। ਇੱਥੇ ਵੀਰ ਮੈਨੇ ਬਹਾਦਰ। ਸੂਰ ਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਛਲੀ। 392, ਪਹਿਲਾਂ ਵਾਲਾ ਸੀ 198 ਪੰਨੇ ਤੇ। ਸੂਰਬੀਰ ਬਚਨ ਕੇ ਬਲੀ, ਤੇ ਸਮਝ ਆਉਣ ਵਾਲੇ ਬੜੀ ਸੌਖੀ ਭਾਸ਼ਾ ਦੇ ਸਾਰੇ ਸ਼ਬਦ ਨੇ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਆਪਣੀਆਂ ਬਾਹਾਂ ਦੇ ਵਿੱਚ, ਡੋਲਿਆਂ ਦੇ ਵਿੱਚ, ਸਰੀਰ ਦੇ ਵਿੱਚ ਤਾਕਤ ਹੋਵੇ, ਉਹ ਬਹਾਦਰ ਹੁੰਦਾ ਹੈ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇ ਅੰਗੁਰੀਆ। ਜਦੋਂ ਕੋਈ ਸਰੀਰਕ ਤਾਕਤ ਹੋਵੇ ਤਾਂ ਉਦੋਂ ਬੰਦਾ ਪਾਰ ਨਿਸਤਾਰਾ ਕਰ ਸਕਦਾ ਹੈ, ਆਪਣਾ ਆਜ਼ਾਦੀ ਦੇ ਬੰਧਨ ਤੋੜ ਸਕਦਾ ਹੈ। ਪੰਨਾ 203। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਵੀਰਾ ਤਉ ਪੜਿਆ। 432 ਪੰਨਾ। ਪਰ ਹੇ ਭਾਈ ਭਟਕ ਨਾ, ਗਲਤ ਰਾਹ ਤੇ ਨਾ ਪੈ। ਐ ਮੇਰੇ ਵੀਰ, ਇੱਥੇ ਭਰਾ ਨੂੰ ਆਖਿਆ, ਐ ਮੇਰੇ ਵੀਰ ਤੂੰ ਪੜ੍ਹ ਲਿਖ ਲੈ, ਚੰਗਾ ਬਣ ਜਾ, ਗਲਤੀਆਂ ਨਾ ਕਰਿਆ ਕਰ। ਜਿਨ ਜਾਣਿਆ ਸੇਈ ਤਰੇ, ਸੇ ਸੂਰੇ ਸੇ ਵੀਰ। ਉਹ ਬਹਾਦਰ ਨੇ, ਉਹ ਸੂਰਮੇ ਨੇ ਜਿਨ੍ਹਾਂ ਨੇ ਸਮਝ ਲਿਆ ਇਸ ਗੱਲ ਨੂੰ। ਨਾਨਕ ਤਿਨ ਬਲਿਹਾਰਣੇ, ਜਿਨ ਹਰ ਜਪ ਉਤਰੇ ਤੀਰ। ਪੰਨਾ 929। ਵੀਰਾ ਆਪਨ ਬੁਰਾ ਮਿਟਾਵੈ। ਉਹ ਚੰਗਾ ਭਰਾ ਹੈ, ਚੰਗਾ ਬਹਾਦਰ ਹੈ, ਚੰਗਾ ਇਨਸਾਨ ਹੈ ਜਿਹੜਾ ਬੁਰਾ ਨਾ ਕਿਸੇ ਦਾ ਕਰੇ। ਵੀਰਾ ਆਪਨ ਬੁਰਾ ਮਿਟਾਵੈ, ਤਾਹੂੰ ਬੁਰਾ ਨਿਕਟ ਨਹੀਂ ਆਵੈ। ਪੰਨਾ 258। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਇੱਥੇ ਉਹ ਮੇਰਾ ਭਾਈ ਹੈ, ਉਹ ਮੇਰਾ ਵੀਰ ਹੈ ਜਿਹੜਾ ਮੈਨੂੰ ਪ੍ਰਭੂ ਪ੍ਰਮਾਤਮਾ ਦੀਆਂ ਸੋਹਣੀਆਂ ਗੱਲਾਂ ਸੁਣਾਵੇ, ਉਹ ਮੈਨੂੰ ਚੰਗਾ ਲੱਗਦਾ ਹੈ। ਪੰਨਾ 862। ਮੇਰਾ ਪਿਤਾ ਮਾਤਾ ਹਰ ਨਾਮ ਹੈ, ਹਰ ਬੰਧਪ ਵੀਰਾ। ਮੇਰੇ ਤਾਂ ਰਿਸ਼ਤੇ ਸਾਰੇ ਪ੍ਰਭੂ ਪ੍ਰਮਾਤਮਾ ਨਾਲ ਨੇ, ਉਹੀ ਮੇਰਾ ਮਾਤਾ ਪਿਤਾ ਹੈ, ਉਹੀ ਮੇਰਾ ਭਰਾ ਹੈ।
862। ਹਰ ਹਰ ਬਖਸ਼ ਮਿਲਾਏ ਪ੍ਰਭ ਜਨ ਨਾਨਕ ਕੀਰਾ, ਪੰਨਾ 163। ਵੀਰਾ ਵੀਰਾ ਕਰ ਰਹੀ ਵੀਰ ਭਏ ਬੈਰਾਏ, ਵੀਰ ਚਲੇ ਘਰ ਆਪਣੇ ਬਹਿਣ ਬਿਰਹਿ ਜਲ ਜਾਏ, ਪੰਨਾ 935। ਹੇ ਭਾਈ, ਇੱਕ ਭੈਣ ਆਪਣੇ ਵੀਰ ਨੂੰ, ਆਪਣੇ ਭਰਾ ਨੂੰ ਵਿਛੜ ਜਾਣ ਤੇ ਬਾਰ-ਬਾਰ ਯਾਦ ਕਰਦੀ ਹੈ ਤੇ ਉਹਨੂੰ ਨੇੜੇ ਬੁਲਾਣਾ ਚਾਹੁੰਦੀ ਹੈ, ਉਹਦੇ ਬਿਨਾਂ ਰਹਿ ਨਹੀਂ ਸਕਦੀ। ਸਤਿਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਵੀਰਾ ਵੀਰਾ ਕਰ ਰਹੀ ਵੀਰ ਭਏ ਬੈਰਾਏ, ਵੀਰ ਭਰਾ ਦੂਰ ਚਲੇ ਗਏ, ਬਗਾਨੇ ਹੋ ਗਏ, ਵੀਰ ਚਲੇ ਘਰ ਆਪਣੇ ਬਹਿਣ ਬਿਰਹਿ ਜਲ ਜਾਏ। ਉਹ ਭਰਾ ਤਾਂ ਚਲੇ ਗਏ ਤੇ ਭੈਣ ਬਿਲਕਦੀ ਹੈ ਆਪਣੇ ਭਰਾ ਲਈ। ਗੁਰੂ ਪਿਆਰ ਵਾਲਿਓ, ਕਦੀ ਸੋਚ ਲਓ ਕਿ ਇਹ ਗੁਰਬਾਣੀ ਦੀਆਂ ਪੰਕਤੀਆਂ ਨੂੰ ਵੀ ਤੁਸੀਂ ਕਿਵੇਂ ਨਜ਼ਰ ਅੰਦਾਜ਼ ਕਰੋਗੇ। ਤੇ ਸਰਕਾਰ ਨੇ ਤੁਹਾਨੂੰ ਵੀਰ ਬਾਲ ਦਿਵਸ ਸਾਹਿਬਜ਼ਾਦਿਆਂ ਦੀ ਯਾਦ ਮਨਾਉਣ ਵਾਸਤੇ ਭਾਰਤ ਦੇ ਸਾਰੇ ਸੂਬਿਆਂ, ਸਟੇਟਾਂ, ਸਾਰੇ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹ ਉੱਤਮ ਦਰਜੇ ਦਾ ਪ੍ਰਬੰਧ ਕੀਤਾ ਹੈ, ਪਰ ਤੁਹਾਨੂੰ ਇਹ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਅਕਲ ਦਾ ਖਾਨਾ ਅਜੇ ਖੁੱਲਿਆ ਨਹੀਂ ਹੈ। ਤੇ ਇੱਥੇ ਤਾਂ ਗੁਰਦੁਆਰੇ ਵੀ ਬਣੇ ਹੋਏ ਨੇ। ਬਾਲ ਲੀਲਾ ਗੁਰੂ ਨਾਨਕ ਸਾਹਿਬ ਦੀ ਯਾਦ ਦੇ ਵਿੱਚ ਪਾਕਿਸਤਾਨ ਦੇ ਏਰੀਏ 'ਚ ਬਣਿਆ ਹੋਇਆ ਗੁਰਦੁਆਰਾ ਬਾਲ ਲੀਲਾ, ਤੇ ਗੁਰੂ ਨਾਨਕ ਨੂੰ ਵੀ ਤੁਸੀਂ ਬਾਲਕ ਮੰਨ ਲਿਆ। ਫਿਰ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਪਟਨੇ ਵਿਖੇ ਬਾਲ ਲੀਲਾ ਗੁਰਦੁਆਰਾ ਬਣਿਆ ਹੋਇਆ ਹੈ। ਪਰ ਭਾਈ, ਇਹ ਨਾਮ ਦੀ ਗੱਲ ਕੱਲੀ ਕੀ ਕਰਦੇ ਹੋ, ਤੁਹਾਨੂੰ ਤਾਂ ਗੁਰਦੁਆਰਿਆਂ ਦੇ ਨਾਮ ਵੀ ਅੱਜ ਤੱਕ ਰੱਖਣੇ ਨਹੀਂ ਆਏ, ਉਹ ਵੀ ਨਾਮ ਤੁਸੀਂ ਅਪਮਾਨਜਨਕ ਆਪਣੇ ਗੁਰਦੁਆਰਿਆਂ ਦੇ ਰੱਖੇ ਹੋਏ ਨੇ। ਮਿਸਾਲ ਦੇ ਤੌਰ ਤੇ ਗੁਰਦੁਆਰਾ ਝਾੜ ਸਾਹਿਬ, ਗੁਰਦੁਆਰਾ ਤਿੱਤਰਸਰ, ਗੁਰਦੁਆਰਾ ਘੋੜਾ ਸਾਹਿਬ, ਗੁਰਦੁਆਰਾ ਗਊ ਘਾਟ, ਗੁਰਦੁਆਰਾ ਜੋੜਾ ਸਾਹਿਬ, ਦੋ ਗੁਰਦੁਆਰੇ ਜੋੜੇ ਜੁੱਤੀ ਦੇ ਨਾਮ ਤੇ ਬਣੇ ਹੋਏ ਨੇ। ਤੇ ਮੈਂ ਕਈਆਂ ਥਾਵਾਂ ਤੇ ਇਹ ਵੀ ਦੇਖ ਚੁੱਕਿਆ, ਗੁਰਦੁਆਰਿਆਂ 'ਚ ਗੁਰੂ ਦਾ ਨਾਮ ਲੈ ਕੇ ਜੁੱਤੀਆਂ ਤੱਕ ਰੱਖੀਆਂ ਹੋਈਆਂ ਨੇ। ਉਹ ਜੁੱਤੀਆਂ ਦੀ ਪੂਜਾ ਕਰਵਾ ਰਹੇ ਹੋ ਤੁਸੀਂ ਗੁਰਦੁਆਰਿਆਂ ਦੇ ਅੰਦਰ। ਤੁਸੀਂ ਭਾਰਤ ਸਰਕਾਰ ਨੂੰ ਮੱਤਾਂ ਦੇਣ ਚੱਲੇ ਹੋ। ਪਹਿਲਾਂ ਆਪਣੇ ਗੁਰਦੁਆਰੇ ਸੁਧਾਰ ਲਓ, ਉਹਨਾਂ ਦੇ ਨਾਮ ਸੁਧਾਰ ਲਓ, ਗੁਰਬਾਣੀ ਦੇ ਵਧੀਆ ਅਰਥ ਕਰ ਲਓ, ਆਪਣਾ ਇਤਿਹਾਸ ਵਧੀਆ ਲਿਖ ਲਓ ਤੇ ਆਪਣੀ ਅਕਲ ਦਾ ਖਾਨਾ ਖੋਲ ਲਓ ਪਹਿਲਾਂ। ਉਸ ਤੋਂ ਬਾਅਦ ਭਾਰਤ ਸਰਕਾਰ ਨੂੰ ਤੁਸੀਂ ਇਹ ਜਿਹੜੀਆਂ ਸੁਜੈਸ਼ਨਾਂ, ਚੰਗੀਆਂ ਮੱਤਾਂ ਦੇਣ ਚੱਲ ਪਿਓ। ਇਹ ਗੁਰਦੁਆਰੇ ਬੇਅੰਤ ਨੇ ਜਿਹੜੇ ਅਪਮਾਨਜਨਕ ਨਾਵਾਂ ਵਾਲੇ ਨੇ, ਤੇ ਇਹਨਾਂ ਚੀਜ਼ਾਂ ਨੂੰ ਵੀ ਕਦੀ ਸੁਧਾਰੋਗੇ ਪਿਆਰਿਓ। ਵੀਰ ਬਾਲ ਦਿਵਸ ਕੋਈ ਅਪਮਾਨਜਨਕ ਸ਼ਬਦ ਨਹੀਂ ਹੈ, ਸਨਮਾਨਯੋਗ ਹੈ। ਆਪੋ ਆਪਣੀਆਂ ਭਾਸ਼ਾਵਾਂ 'ਚ ਅਲੱਗ-ਅਲੱਗ ਢੰਗਾਂ ਦੇ ਨਾਲ ਬਿਆਨ ਕਰਨ ਦਾ ਇੱਕ ਤਰੀਕਾ ਹੈ। ਸਾਨੂੰ ਧੰਨਵਾਦ ਕਰਨਾ ਚਾਹੀਦਾ ਹੈ ਭਾਰਤ ਸਰਕਾਰ ਦਾ, ਜਿਨ੍ਹਾਂ ਨੇ ਨੈਸ਼ਨਲ ਤੌਰ ਤੇ ਸਾਹਿਬਜ਼ਾਦਿਆਂ ਦੀ ਮਹਾਨਤਾ ਨੂੰ ਸਵੀਕਾਰ ਕੀਤਾ। ਬੱਚਿਆਂ ਦੇ ਮਨਾਂ 'ਚ ਉਹਨਾਂ ਪ੍ਰਤੀ ਪਿਆਰ, ਸਿੱਖਿਆ, ਹਮਦਰਦੀ ਇਹ ਆਦਿਕ ਪੈਦਾ ਕਰਨ ਵਾਸਤੇ ਚਾਰੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ। ਉਹਨਾਂ ਨੂੰ ਵੀਰ, ਬਾਲ, ਬਹਾਦਰ, ਯੋਧੇ, ਬਰੇਵ, ਇਹ ਅਨੇਕਾਂ ਸ਼ਬਦਾਂ ਨਾਲ ਆਪਾਂ ਯਾਦ ਕਰ ਸਕਦੇ ਹਾਂ, ਪਰ ਸਾਂਝੇ ਤੌਰ ਤੇ ਵੀਰ ਬਾਲ ਸ਼ਬਦ ਕੋਈ ਬੁਰਾ ਨਹੀਂ, ਇਹ ਵਧੀਆ ਸਨਮਾਨਜਨਕ ਸ਼ਬਦ ਹੈ ਤੇ ਇਹਨੂੰ ਤੁਸੀਂ ਵੀ ਆਪਣੇ ਆਪ ਸੋਚਣਾ ਹੈ, ਵਿਚਾਰਨਾ ਹੈ ਕਿ ਅਸੀਂ ਕਿਹੜੇ ਢੰਗ ਨਾਲ ਲੈਣਾ ਹੈ ਤੇ ਜਿਹੜੇ ਕੰਮ ਸਰਕਾਰਾਂ ਕਰਦੀਆਂ ਨੇ ਉਹਦੀ ਕਿੱਥੇ ਆਲੋਚਨਾ ਕਰਨੀ ਹੈ, ਕਿੱਥੇ ਉਹਦੀ ਪ੍ਰਸ਼ੰਸਾ ਕਰਨੀ ਹੈ ਅਤੇ ਨਾਲ ਨਾਲ ਆਲੋਚਨਾ ਕਰਨ ਦਾ ਹੱਕਦਾਰ ਕੌਣ ਹੈ। ਟਕੇ ਟਕੇ ਦਾ ਬੰਦਾ ਜਿਹਨੇ ਦੋ ਅੱਖਰ ਨਹੀਂ ਪੜ੍ਹੇ, ਗੁਰਬਾਣੀ ਦੀਆਂ ਦੋ ਪੰਕਤੀਆਂ ਨਹੀਂ ਆਉਂਦੀਆਂ, ਉਹ ਵੀ ਭਾਰਤ ਸਰਕਾਰ ਦੇ ਵਿਰੁੱਧ ਟੱਕਰ ਲਵਾਂਗੇ, ਭਾਰਤ ਸਰਕਾਰ ਦੇ ਵਿਰੁੱਧ ਮੋਰਚਾ ਲਾਵਾਂਗੇ, ਇਹ ਬਿਆਨ ਦੇਣੇ ਸ਼ੁਰੂ ਕਰ ਦਿੰਦਾ। ਰੋਕੋ ਆਪਣੇ ਆਪ ਨੂੰ, ਕੰਟਰੋਲ ਕਰੋ। ਪਹਿਲਾਂ ਬਹੁਤ ਉਜਾੜਾ ਕਰਵਾ ਲਿਆ, ਬਹੁਤ ਨੁਕਸਾਨ ਕਰਵਾ ਲਿਆ, ਹੋਰ ਆਪਣਾ ਕੋਈ ਨੁਕਸਾਨ ਨਾ ਕਰਵਾ ਲਿਓ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਸਾਰੇ ਪਿਆਰ ਦੇ ਨਾਲ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।